ਸੋ ਦੋਸਤੋ, ਥਾਣਾ ਡਿਵੀਜ਼ਨ ਨੰਬਰ ਦੋ ਦੇ ਵਿੱਚ ਕੁਝ ਸਮੇਂ ਪਹਿਲਾਂ ਤੁਹਾਨੂੰ ਜਿਹੜੀ ਖਬਰ ਹੈ ਸਾਂਝੀ ਕੀਤੀ ਗਈ ਸੀ, ਜਿੱਥੇ ਬਾਹਰ ਡੈੱਡ ਬੋਡੀ ਰੱਖੀ ਹੋਈ ਸੀ ਤਾਂ ਉਹਦਾ ਲੜਕਾ ਜਿਹੜਾ ਇਲਜ਼ਾਮ ਲਗਾਉਂਦਾ ਸੀ ਕਿ ਲੜਾਈ ਝਗੜੇ ਦੇ ਵਿੱਚ ਮੇਰੇ ਜਿਹੜੀ ਡੈਡੀ ਦੀ ਡੈਥ ਹੋਈ ਹੈ। ਗੱਲਬਾਤ ਕਰਾਂ, ਦੂਜਾ ਪੱਖ ਸਾਹਮਣੇ ਆਇਆ। ਹਾਂਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਸਰ ਸੋਨੀਆ।
ਕੀ ਗੱਲਬਾਤ ਕੀ ਹੋਈ ਹੈ?
ਸਰ ਕੁਛ ਨਹੀਂ, ਇਹਨਾਂ ਨੇ ਡੈਡੀ ਦੀ ਡੈਥ ਹੋ ਗਈ, ਸਾਡਾ ਨਾਂ ਹੀ ਲਗਾਉਣ ਡਿਆ ਨਜਾਇਜ਼।
ਇੱਕ ਮਿੰਟ, ਇਹਨੂੰ ਬੰਦ ਕਰ ਲਓ, ਇਹਨੂੰ ਇੱਕ ਮਿੰਟ ਬੰਦ ਕਰ ਲਓ। ਹਾਂਜੀ ਹਾਂਜੀ, ਕੀ ਝਗੜਾ ਕਿਸ ਗੱਲੋਂ ਹੋਇਆ ਤੁਹਾਡਾ?
ਸਾਡਾ ਹੋਇਆ ਸੀ ਸ਼ੁਰੂ ਤੋਂ ਪਹਿਲਾਂ ਚਿੱਟੇ ਤੋਂ, ਇਹ ਚਿੱਟਾ ਵੇਚਦੇ ਸੀ ਮੇਰੇ।
ਹੂੰ ਉਹ ਤੁਹਾਡੇ ਤੇ ਇਲਜ਼ਾਮ ਲਾਉਂਦੇ ਕਿ ਤੁਸੀਂ ਚਿੱਟਾ ਵੇਚਦੇ ਹੋ।
ਨਹੀਂ ਸਰ, ਮੇਰੇ ਮੁੰਡੇ ਨੇ ਫੜਿਆ ਇਹਨਾਂ ਨੂੰ ਰੰਗੇ ਹੱਥੀ, ਇਹਨੇ ਹੱਥ ਚੋਂ ਨਸ਼ਾ ਖੋ ਕੇ ਕੋਠੇ ਤੇ ਭੱਜ ਗਿਆ। ਬਾਅਦ ਚ ਉਹਨਾਂ ਨੇ ਸ਼ਾਮ ਨੂੰ ਮੁੰਡੇ ਬੁਲਾਏ, ਮੇਰੇ ਛੋਟੇ ਬੇਟੇ ਤੇ ਹਮਲਾ ਕੀਤਾ ਇਹਨਾਂ ਨੇ।
ਕਿਹਨਾਂ ਨੇ?
ਇਹਨਾਂ ਨੇ ਸਾਹਮਣੇ ਨੀਤੀ ਸ਼ਰਾ ਨੇ ਮੇਰੇ ਮੁੰਡੇ ਦੇ ਇਹ ਕਿਰਪਾਨ ਮਾਰੀ, ਉਹਦਾ ਕੜਾ ਵੱਢ ਦਿੱਤਾ।
ਹੂੰ
ਕਿੰਨੀ ਦੇਰ ਪਹਿਲੇ ਦੀ ਗੱਲ ਹੈ?
ਇਹ ਹੋ ਗਿਆ ਦੂਜੇ ਮਹੀਨੇ ਦੀ ਬਾਰਾਂ ਤਰੀਕ ਨੂੰ।
ਉਹਨਾਂ ਦੇ ਵੀ ਇੱਕ ਮੁੰਡੇ ਦੀ ਬਾਂਹ ਵੱਢੀ ਹੋਈ ਹੈ, ਸੱਜੇ ਹੱਥ ਦੀ ਉਹਨੇ ਬਾਂਹ ਦਿਖਾ ਰਹੇ ਕਿ ਬਾਂਹ ਬੜੀ ਵੱਢੀ ਹੋਈ ਹੈ, ਹਮਲਾ ਹੋਇਆ।
ਉਹ ਬਾਅਦ ਚੋਂ ਹੋਈ ਆ ਉਹ ਤੀ ਹਾਂਜੀ, ਤੀਜੇ ਮਹੀਨੇ ਤਿੰਨ ਤਰੀਕ ਨੂੰ ਦੂਜੀ ਲੜਾਈ ਹੋਈ, ਉਹ ਸਾਨੂੰ ਨਹੀਂ ਪਤਾ ਕਿੱਥੇ ਹੋਈ ਕਿੱਥੇ ਨਹੀਂ।
ਉਹ ਕਹਿੰਦੇ ਸਾਡਾ ਡੈਡੀ ਉਹਦੀ ਸਬਜ਼ੀ ਦੀ ਰੇਹੜੀ ਲਗਾਉਂਦਾ, ਅੰਦਰ ਵੜਨ ਲੱਗਾ ਸੀਗਾ ਤੇ ਇਹਨਾਂ ਨੇ ਹਮਲਾ ਕਰ ਦਿੱਤਾ ਇਹਨਾਂ ਦੇ ਮੁੰਡਿਆਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ।
ਸਬਜ਼ੀ ਦੀ ਰੇਹੜੀ ਇੱਕ ਹਫ਼ਤਾ ਹੀ ਲਗਾਈ, ਉਸ ਤੋਂ ਬਾਅਦ ਨਹੀਂ ਲਗਾਈ। ਸਰ ਝੂਠ ਮਾਰਦੇ ਆ ਵੀ, ਝੂਠ ਮਾਰਦੇ ਆ।
ਕਹਿੰਦੇ ਮੈਂ ਨਸ਼ੇ ਨੂੰ ਰੋਕਿਆ, ਇਹਨਾਂ ਨੂੰ ਰੋਕਿਆ ਕਿ ਨਸ਼ਾ ਨਾ ਵੇਚੋ ਇੱਥੇ, ਫੇਰ ਇਹਨਾਂ ਨੇ ਹਮਲਾ ਕਰ ਦਿੱਤਾ।
ਨਹੀਂ ਨਹੀਂ ਨਹੀਂ, ਤੁਸੀਂ ਸਰ ਪੁੱਛ ਗਿੱਛ ਕਰ ਸਕਦੇ ਹੋ ਮਹੱਲੇ ਚੋਂ।
ਉਹ ਕਹਿੰਦੇ ਜਿਹੜੀ ਸਾਡੇ ਫਾਦਰ ਦੀ ਡੈਥ ਹੋਈ ਹੈ, ਲੜਾਈ ਝਗੜੇ ਦੌਰਾਨ ਹੀ ਹੋਈ ਹੈ।
ਸਾਰਾ ਵੇਖੋ ਤੁਰਦੇ ਫਿਰਦੇ ਪਏ ਆ।
ਪਹਿਲਾਂ ਕਹਿੰਦੇ ਉਹਨਾਂ ਦੇ ਸੱਟਾਂ ਪੈਰ ਲੱਤਾਂ ਦੇ ਇੰਨੀਆਂ ਮਾਰਦੀਆਂ, ਕਿਰਪਾਨਾਂ ਕਰ ਮਾਰੀਆਂ।
ਸਾਰਾ ਰੋਜ਼ ਇਹਨੂੰ ਕੁੱਟਦੇ ਆ, ਸ਼ਰਾਬ ਪੀਂਦਾ, ਰੋਜ਼ ਕੁੱਟਮਾਰ ਕਰਦੇ ਆ। ਜਿਹੜੇ ਉਹ ਦੂਜੀਆਂ ਸੱਟਾਂ ਦੇ ਵੀ ਸਾਡੇ ਤੇ ਹੀ ਇਹਨਾਂ ਨੇ ਇਲਜ਼ਾਮ ਲਗਾਏ ਵੀ ਇਹਨਾਂ ਵੱਲ, ਇਹਨਾਂ ਦੇ ਬੇਟੇ
ਕੌਣ ਕੁੱਟਮਾਰ ਕਰਦੇ ਆ? ਉਹ
ਵੀਡੀਓ ਕਿਹੜੀ ਦਿਖਾ ਰਹੇ ਹੋ ਤੁਸੀਂ?
ਰੋਜ਼, ਹਾਂ ਰੋਜ਼ ਕੁੱਟਦੇ ਆ ਸ਼ਰਾਬ ਪੀ ਕੇ ਉਹਨੂੰ।
ਆਪਣੇ ਫਾਦਰ ਦੀ ਕੁੱਟਮਾਰ? ਅੱਛਾ ਜੀ।
ਵੀਡੀਓ ਕਿਹੜੀ ਦਿਖਾ ਰਹੇ ਹੋ?
ਹਾਂਜੀ ਹਾਂ, ਵੀਡੀਓ ਦਿਖਾ ਸੀ।
ਨਹੀਂ, ਵੀਡੀਓ ਦੇ ਵਿੱਚ ਕੀ ਐਸਾ
ਇਹ ਵੀਡੀਓ 'ਚ ਕੀ ਹੈਗਾ?
ਇਹ ਦੇਖੋ ਸਰ, ਸ਼ਰੇਆਮ ਫਿਰਦਾ ਪਿਆ, ਘੁੰਮਦਾ ਫਿਰਦਾ ਪਿਆ, ਠੀਕ ਹੈ, ਨੋਰਮਲ
ਛੱਬੀ ਤਰੀਕ ਦੀ ਹੈ, ਤਿੰਨ
ਇਹ ਜਿਹੜੇ ਝਾੜੂ
ਤੁਰਦਾ ਪਿਆ।
ਦਿਨ ਪਹਿਲੇ ਦੀ,
ਝਾੜੂ ਲਗਾ ਰਹੇ ਹੋਈ ਆ,
ਹਾਂਜੀ
ਤਿੰਨ ਦਿਨ ਪਹਿਲੇ ਦੀ,
ਇਹਨਾਂ ਦੀ ਡੈਥ ਹੋਈ ਆ?
ਹਾਂਜੀ
ਤਿੰਨ ਦਿਨ ਪਹਿਲੇ ਦੀ,
ਆ ਜਿਹੜੇ ਵੀਡੀਓ ਦੇ ਵਿੱਚ ਝਾੜੂ ਲਗਾ ਰਹੇ ਆ?
ਹਾਂਜੀ।
ਇਹ ਕਿੰਨੀ ਤਰੀਕ ਦੀ ਆ?
ਅਸਾਂ ਦੋ ਦਿਨ ਪਹਿਲਾਂ ਦੀ, ਦੋ ਤਿੰਨ ਦਿਨ ਪਹਿਲਾਂ ਦੀ।
ਤਿੰਨ ਦਿਨ ਪਹਿਲੇ ਦੀ।
ਦੋ ਦਿਨ ਪਹਿਲਾਂ ਦੀ ਆ।
ਹਾਂਜੀ
ਤੇ ਇਹ ਤਾਂ ਬਿਲਕੁਲ ਠੀਕ ਨੇ ਇੱਥੇ।
ਤੇ ਉਹ ਕਹਿ
ਹਾਂ ਠੀਕ ਹੈ। ਬਿਮਾਰ ਹੋਏ, ਦਵਾਈ ਦਵਾਈ ਇਹਨਾਂ ਨੇ ਨਹੀਂ ਦਿੱਤੀ, ਉਹ ਸਾਡੀ ਗਲਤੀ ਨਹੀਂ ਹੈਗੀ ਹੈ। ਦੇਖੋ ਸਰ,
ਕੋਈ ਨਸ਼ਾ ਨੁਸ਼ਾ ਕਰਦੇ ਸੀ ਆ?
ਸਰ ਵੀ ਸਿਸਟਮੀ ਵੀਡੀਓ ਕੱਢੀ ਹੋਰ।
ਨਹੀਂ, ਉਹ ਕਹਿੰਦੇ ਹਸਪੀਟਲ ਐਡਮਿਟ ਸੀਗੇ।
ਐਡਮਿਟ ਰਾਤ ਨੂੰ ਲੈ ਕੇ ਗਏ ਆ,
ਸਰ ਇਹ ਦੇਖੋ ਕੱਲ ਲੈ ਕੇ ਗਏ ਆ, ਇਹ ਦੇਖੋ,
ਹਾਂਜੀ,
ਇਹ ਇਹ ਰਾਤ ਨੂੰ ਲੈ ਕੇ ਗਏ ਆ ਨੌ ਵਜੇ।
ਅੱਛਾ, ਜਦੋਂ ਤਬੀਅਤ ਖਰਾਬ ਹੋਈ ਆ।
ਤੇ ਜਿਹੜਾ
ਹਾਂਜੀ ਹਾਂਜੀ ਹਾਂਜੀ, ਰਾਤ ਨੂੰ ਨੌ ਵਜੇ ਲੈ ਕੇ ਆ, ਸਵੇਰੇ ਪੂਰੇ ਹੋ ਗਏ।
ਇਹ ਦੇਖੋ ਸਰ ਸ਼ਾਮ ਨੂੰ ਲੈ ਕੇ ਗਏ ਆ।
ਅੱਛਾ, ਇਹ ਆਟੋ ਤੇ ਲੈ ਕੇ ਜਾ ਰਹੇ ਉਹਨਾਂ ਨੂੰ?
ਹਾਂਜੀ, ਬਿਮਾਰ ਉਹ ਖੁਦ ਹੈ, ਇਹ 'ਚ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ।
ਹਾਂਜੀ ਹਾਂਜੀ ਹਾਂਜੀ, ਕੱਲ ਰਾਤ ਨੂੰ ਲੈ ਕੇ।
ਕੀ ਕੀ ਪ੍ਰੋਬਲਮ ਕੀ ਸੀਗੀ ਉਹਨਾਂ ਨੂੰ?
ਚਾਰ ਮਹੀਨੇ ਹੋ ਗਏ ਸਹੀ ਫਿਰਦਾ ਪਿਆ, ਹੁਣ ਹੀ ਉਹਨੇ ਮਰਨਾ ਸੀ।
ਕੀ ਪ੍ਰੋਬਲਮ ਕੀ ਸੀਗੀ ਉਹਨਾਂ ਨੂੰ?
ਸਰ ਇਹਨਾਂ ਨੂੰ ਉਹੀ ਸ਼ੂਗਰ।
ਇਹਨਾਂ ਨੂੰ ਸ਼ੂਗਰ ਹੈ।
ਇਹ ਦੇਖੋ,
ਹਾਂਜੀ, ਸ਼ੂਗਰ ਹੈ।
ਹੂੰ ਇਹ ਤਾਂ ਫੜਨ ਵਾਲੀ ਗੱਲ ਆ। ਵੀਹ ਤਰੀਕ ਦੀ ਇਹਨਾਂ ਦੇ ਘਰ ਭੰਡਾਰਾ ਸੀਗਾ।
ਆ ਦੇਖੋ, ਵੀਹ ਤਰੀਕ ਦਾ ਭੰਡਾਰਾ ਸੀ ਸਾਡੇ ਘਰ, ਇਹਨਾਂ ਨੇ ਸਾਡਾ ਭੰਡਾਰਾ ਖਰਾਬ ਕਰਤਾ ਸਾਰਾ ਹੀ।
ਇਹ ਦੇਖੋ ਕਿੰਨੀ ਸਪੀਡ ਨਾਲ ਇੱਟਾਂ ਚੱਕਣ ਡਿਆ ਸਰ।
ਇਹ ਉਹ ਉਹੀ ਇਹਨਾਂ ਦਾ ਡੈਡੀ।
ਇਹਨਾਂ ਦਾ ਬੇਟਾ।
ਤੇ ਜਿਹੜਾ ਜਿਹੜਾ ਘਰ ਆ ਤੁਹਾਡਾ ਇੱਕੋ ਮਹੱਲੇ ਦੇ ਵਿੱਚ ਆ,
ਹਾਂਜੀ, ਸਾਹਮਣੇ ਸਾਹਮਣੇ
ਹਾਂਜੀ, ਆਮਣੇ ਸਾਹਮਣੇ, ਬਿਲਕੁਲ
ਤੇ
ਘਰ ਹੈ ਸਾਡਾ।
ਆਮਣੇ ਸਾਹਮਣੇ।
ਤੁਹਾਡੀ ਰੰਜਿਸ਼ ਕੀ ਸੀ ਇਹਨਾਂ ਦੇ ਨਾਲ?
ਰੰਜਿਸ਼ ਕੋਈ ਨਹੀਂ ਜੀ, ਬਸ ਉਹੀ ਆਪਾਂ ਜਿਹੜਾ ਤੁਹਾਨੂੰ ਦੱਸਿਆ ਨਾ, ਮੁੰਡੇ ਨੇ ਕਿਹਾ ਕਿ ਮੈਂ ਆਹ ਕੰਮ ਨਹੀਂ ਕਰਨ ਦੇਣਾ, ਉਹ ਕਹਿੰਦਾ ਜੀ ਅਸੀਂ ਸ਼ਰੇਆਮ ਕਰਨਾ।
ਮੈਂ ਨਸ਼ੇ ਤੋਂ ਰੋਕਿਆ ਤਾ।
ਨਹੀਂ, ਉਹ ਕਹਿੰਦੇ ਆ ਕਿ
ਹਾਂਜੀ ਹਾਂਜੀ ਹਾਂਜੀ
ਤੁਸੀਂ ਨਸ਼ਾ ਵੇਚਦੇ ਹੋ।
ਸਾਨ ਉਹ ਕਹਿੰਦੇ ਅਸੀਂ ਸਬਜ਼ੀ ਵੇਚਦੇ ਆ, ਸਾਡਾ ਸਬਜ਼ੀ ਦਾ ਕੰਮ ਆ, ਅਸੀਂ ਇਹਨਾਂ ਨੂੰ ਰੋਕਿਆ ਨਸ਼ਾ ਨਸ਼ਾ
ਹਾਂਜੀ। ਨਹੀਂ
ਸਰ ਅਸੀਂ ਦਿਹਾੜੀਦਾਰ ਬੰਦੇ ਆ, ਜਿੱਥੇ ਜਾ ਕੇ ਮਰਜ਼ੀ ਪੁੱਛ ਗਿੱਛ ਕਰ ਸਕਦੇ।
ਨਾ ਵੇਚੋ।
ਜਿੱਦਣ ਪਹਿਲੀ ਲੜਾਈ ਮੇਰਾ ਘਰ ਵਾਲਾ ਉਦਣ ਵੀ ਘਰ ਨਹੀਂ ਹੈਗਾ।
ਇਹਨਾਂ ਨੇ ਉਦੋਂ ਵੀ ਸਾਡੇ ਤੇ ਝੂਠਾ ਇਲਜ਼ਾਮ ਲਗਾਇਆ ਤੇ ਹੁਣ ਵੀ ਲਗਾਉਣ ਡੇ ਆ।
ਵੈਸੇ ਦੇਖਿਆ ਜਾਵੇ ਨਾ, ਇਹ ਜਿਹੜਾ ਪੁਲਿਸ ਪ੍ਰਸ਼ਾਸਨ ਆ ਜਾਂ ਪੰਜਾਬ ਦੀ ਗਵਰਨਮੈਂਟ ਆ, ਉਹ ਨਸ਼ੇ ਦੇ ਖਿਲਾਫ ਆ, ਪਰ ਫਿਰ ਵੀ ਤੁਹਾਡੀ ਸੁਣਵਾਈ ਕਿਉਂ ਨਹੀਂ ਕਰਦੀ?
ਸਰ, ਕਿਤੇ ਸਾਡੀ ਸੁਣਵਾਈ ਨਹੀਂ ਇਹਨਾਂ ਨੇ ਕੀਤੀ। ਆਪਾਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦੇ, ਪਰ ਇਹਨਾਂ ਨੇ ਪਤਾ ਨਹੀਂ ਕੀ ਕੀਤਾ, ਸਾਡੀ ਕਿਤੇ ਸੁਣਵਾਈ ਨਹੀਂ ਹੋਈ।
ਉਹ ਕਹਿੰਦੇ ਲੜਾਈ ਝਗੜਾ ਹੋਇਆ ਸੀਗਾ, ਇਹਨਾਂ ਨੇ ਝੂਠੀ ਐਮਐਲਆਰ ਬਣਵਾਈ, ਝੂਠਾ ਜਿਹੜਾ ਮੈਡੀਕਲ ਕਰਵਾ ਕੇ ਸਾਡੇ ਤੇ ਕਾਰਵਾਈ ਕਰਵਾਈ ਹੈ।
ਕੋਈ ਸਾਡੇ ਤੇ ਅਹ, ਪਰਚਾ ਪਾਣ ਤੇ ਕੋਈ ਕਰਾਇਆ ਨਹੀਂ ਹੈ। ਹੁਣ ਫੜੇ ਗਏ ਆ ਜਦੋਂ ਸਾਡੇ ਘਰ ਭੰਡਾਰਾ ਹੋਇਆ ਵੀਹ ਤਰੀਕ ਨੂੰ।
ਅੱਛਾ ਜੀ।
ਇਹ ਫੜੇ ਗਏ ਆ, ਸਾਡੇ ਅੰਦਰ ਐਂਟਰੀ ਕੀਤੀ ਇਹਨਾਂ ਨੇ
ਤੇ ਇਹ ਸਾਡੇ ਘ- ਸਾਡੇ ਅੰਦਰ ਵੜ ਗਏ, ਇਹ ਸਾਡੇ ਅੰਦਰ ਵੜ ਗਏ।
ਹੂੰ ਕੌਣ ਵੜ ਗਿਆ ਤੁਹਾਡੇ ਅੰਦਰ?
ਇਹ ਇਹ ਨਤੀਸ਼ ਤੇ ਅੰਕੁਸ਼,
ਦੋਨੋਂ ਹੀ, ਨਿਤਿਸ਼ ਤੇ ਅਹ, ਹਾਂ,
ਹੂੰ
ਉਹ ਆਪਣੇ ਪ੍ਰਿੰਸ, ਇਹ ਅੰਦਰ ਵੜ ਗਏ।
ਕੋਈ ਹੈ ਸੀਸੀਟੀਵੀ ਤੁਹਾਡੇ?
ਇਹ
ਇਹ ਵੀਡੀਓ 'ਚ ਵੇਖੋ ਸਰ, ਤੋੜ
ਇਹ ਜਿਹੜੇ ਤਿੰਨ
ਕਹਿੰਦੇ ਕਹਿੰਦੇ
ਫੋੜ ਕਰਨ ਦੇ ਆ
ਲੜਕਿਆਂ ਦੇ ਨਾਮ ਲੈ ਰਹੇ ਕੌਣ ਨੇ?
ਇਹ ਤਿੰਨੋਂ ਭਰਾ ਹੀ ਨੇ।
ਤਿੰਨੋਂ ਭਰਾ ਏ।
ਅੱਛਾ, ਤਿੰਨੋਂ ਉਹਨਾਂ ਦੇ ਬੇਟੇ ਜਿਹਨੇ
ਹਾਂਜੀ
ਹਾਂਜੀ ਹਾਂਜੀ ਹਾਂਜੀ ਹਾਂਜੀ ਹਾਂਜੀ ਹਾਂਜੀ
ਡੈਥ ਹੋਈ ਅੱਜ।
ਸਰ, ਇਹਨੂੰ ਸ਼ੂਗਰ ਹੈਗੀ ਸੀ, ਸ਼ੂਗਰ ਕਰਕੇ ਇਹਦੀ ਡੈਥ ਹੋਈ ਹੈ।
ਤੇ ਹੁਣ
ਜੇ ਇਹ ਸਾਡੇ ਤੇ ਇਲਜ਼ਾਮ ਲਗਾਣ, ਇਹਨਾਂ ਦੀ ਰਿਪੋਰਟਾਂ ਚੈੱਕ ਕਰੋ ਸਰ।
ਜੇਕਰ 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 ਸ਼ੂਗਰ ਆ ਤੇ
ਬੇਸ਼ੱਕ ਵੈਰੀਫਾਈ ਕਰਾ ਲੈਣ।
ਹਾਂਜੀ
ਫਿਰ ਉਹਨਾਂ ਨੇ ਅੱਜ ਡਿਵੀਜ਼ਨ ਨੰਬਰ ਦੋ ਦੇ ਬਾਹਰ ਕਿਉਂ ਐਂਬੂਲੈਂਸ ਦੇ ਵਿੱਚ ਬਾਡੀ ਰੱਖੀ ਗਈ?
ਸਰ, ਉਹ ਪਤਾ ਨਹੀਂ ਹੁਣ ਫੇਰ ਸਾਨੂੰ ਕੋਈ ਨਵਾਂ ਫਸਾਉਣ ਦਾ ਇਰਾਦਾ ਇਹਨਾਂ ਦਾ ਕੀਤਾ।
ਉਹ ਇਸ ਕਰਕੇ ਉਹ ਉਹ ਇਸ ਕਰਕੇ ਇਹਨਾਂ ਨੇ ਕਿ ਇਹ ਮ- ਕਿ ਇਹ- ਇਹਨਾਂ ਇਹਨਾਂ ਨੂੰ ਦੁਬਾਰਾ ਫ- ਇਹ ਫੜੇ ਜਾਣਗੇ, ਇਹ ਆਪਣੇ ਮੁੰ- ਮੁੰਡੇ ਦੁਬਾ- ਦੁਬਾਰਾ ਅਰੈਸਟ ਕਰਵਾਉਣਗੇ।
ਦੇਖਿਆ ਜਾਵੇ ਤਾਂ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਆ ਵੀ ਜਿਹੜਾ ਅੱਜ ਤੋਂ ਤਿੰਨ ਤੋਂ ਚਾਰ ਮਹੀਨੇ ਜਿਹੜਾ ਝਗੜਾ ਹੋਇਆ,
ਨਹੀਂ ਅੱਜ
ਹਾਂਜੀ।
ਉਹਦੇ ਵਿੱਚ ਜਿਹੜੀਆਂ ਸੱਟਾਂ ਲੱਗੀਆਂ, ਉਹਦੇ ਕਾਰਨ ਜਿਹੜੀ ਡੈਥ ਹੋਈ।
ਨਹੀਂ ਸਰ, ਤੁਸੀਂ ਆ ਸਾਡੇ ਕੋਲ ਪ੍ਰੂਫ ਹੈਗੇ ਆ, ਦੇਖੋ।
ਸਰ, ਇਹ ਤੁਰਦਾ ਫਿਰਦਾ ਪਿਆ, ਨੋਰਮਲ ਹੈ, ਕੋਈ ਗੱਲ ਨਹੀਂ ਇਹੋ ਜਿਹੀ ਹੈਗੀ।
ਤੁਰਦਾ ਫਿਰਦਾ, ਛੋਟਾ ਜਿਹਾ ਡੋਗੀ ਰੱਖਿਆ, ਉਹਨੂੰ ਘੁਮਾਉਣ ਲੈ ਕੇ ਜਾਂਦਾ ਮਾਰਕੀਟ ਦੇ ਵਿੱਚ।
ਭਾਜੀ ਇੱਕ ਸਵਾਲ ਹੈ, ਅੱਜ ਹੀ ਤੁਸੀਂ ਕੈਮਰੇ ਅੱਗੇ ਕਿਉਂ ਆਏ ਹੋ?
ਹਾਂਜੀ
ਪਹਿਲਾਂ ਕਿਉਂ ਨਹੀਂ ਤੁਸੀਂ ਕੈਮਰੇ ਅੱਗੇ ਆਏ? ਜਿਹੜੀਆਂ ਚੀਜ਼ਾਂ ਅੱਜ ਦੱਸ ਰਹੇ ਹੋ ਕਿ
ਹਾਂਜੀ
ਸਰ, ਅੱਗੇ ਵੀ ਦੱਸਿਆ
ਇਦਾਂ ਹੋਇਆ, ਨਹੀਂ ਨਹੀਂ ਅੱਜ ਕਿਉਂ? ਅੱਜ ਜਿਹੜਾ ਉਹਨਾਂ ਨੇ ਬਿਆਨ ਦਿੱਤੇ ਜਾਂ ਡੈੱਡ ਬੋਡੀ ਉਹਨਾਂ ਨੇ ਆਪਣਾ ਦੋ ਨੰਬਰ ਥਾਣੇ ਰੱਖੀ, ਉਸ ਤੋਂ ਬਾਅਦ ਹੀ ਕਿਉਂ ਇਦਾਂ ਬਿਆਨ ਦੇ ਰਹੇ ਤੁਸੀਂ?
ਹਾਂਜੀ ਹਾਂਜੀ ਅਸੀਂ ਇਸ ਕਿ ਅਸੀਂ ਪਹਿਲੇ ਵੀ ਬਿਆਨ ਬਹੁਤ ਵਾਰ ਦਿੱਤੇ ਆ
ਸਰ, ਅਸੀਂ ਅੱਗੇ ਵੀ ਦਿੱਤੇ ਹੋਏ ਆ ਬਿਆਨ, ਅੱਗੇ ਵੀ ਦਿੱਤੇ ਹੋਏ ਆ, ਅੱਗੇ ਵੀ ਮੀਡੀਆ ਵਾਲੇ ਕੋ ਕਾਫੀ ਵਾਰ ਕੀਤੀ
ਹੂੰ
ਸ਼ਰਮਾ ਸਾਹਿਬ ਨੂੰ, ਅਸੀਂ ਦੋ ਤਿੰਨ ਵਾਰ ਸ਼ਰਮਾ ਸਾਹਿਬ
ਹੋਈ। ਹਾਂ,
ਤੁਸੀਂ ਕਹਿੰਦੇ
ਨੇ।
ਹਾਂਜੀ
ਤੁਸੀਂ ਕਹਿੰਦੇ ਨਸ਼ਾ ਵੇਚਦੇ ਸੀ ਉਹ, ਤੁਸੀਂ ਕੋਈ ਪਹਿਲਾਂ ਕਈ ਦਰਖਾਸਤ ਦਿੱਤੀ
ਹਾਂਜੀ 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 ਹਾਂਜੀ
ਹਾਂਜੀ ਸਰ, ਅੱਗੇ ਵੀ ਕਿਹਾ।
ਸੰਬੰਧਿਤ ਥਾਣੇ ਨੂੰ? ਕਦੀ
ਹਾਂ
ਦਰਖਾਸਤ ਦਿੱਤੀ ਸਰ, ਅਸੀਂ ਇੱਕੋ ਵਾਰੀ ਦਿੱਤੀ ਆ- ਆਪਣੇ ਅਸੀਂ ਕੌਂਸਲਰ
ਕਿੰਨੀ ਵਾਰੀ ਕੰਪਲੇਂਟ ਦਿੱਤੀ ਤੇ ਕਿੰਨੀ ਵਾਰੀ ਪੁਲਿਸ
ਕਿਹੜੇ
ਸਾਹਿਬ ਨੂੰ ਦੱਸਿਆ,
ਪੁਲਿਸ ਨੇ ਕਿੰਨੀ ਵਾਰੀ ਕਾਰਵਾਈ ਕੀਤੀ ਉਸ ਜਗ੍ਹਾ ਤੇ ਆ ਕੇ?
ਕਿਹੜੇ ਥਾਣੇ ਨੂੰ ਜਿਹੜੀ ਕੰਪਲੇਂਟ ਦਿੱਤੀ ਗਈ ਤੁਹਾਡੇ ਵੱਲੋਂ ਤੇ ਉਹਨਾਂ ਨੇ ਅੱਜ ਤੱਕ ਕਿਉਂ ਕਾਰਵਾਈ ਨਹੀਂ ਕੀਤੀ?
ਦੋ ਨੰਬਰ ਥਾਣੇ ਨੂੰ ਅਸੀਂ ਦਿੱਤੀ। ਅਸੀਂ ਕੌਂਸਲਰ ਕੌਂਸਲਰ ਸਾਹਿਬ ਨੂੰ ਵੀ ਕਿਹਾ ਕਿ ਇਹ ਮਹੱਲੇ 'ਚ ਇਹ ਵਾਲਾ ਕੰਮ ਕਰਦਾ ਪਿਆ, ਅਸੀਂ ਨਹੀਂ ਹੁਣ। ਉਹਨਾਂ ਨੇ ਐਸਐਚਓ ਸਾਹਿਬ ਨੂੰ ਕਿਹਾ ਵੀ ਇਹ, ਉਹ ਕਹਿੰਦਾ ਐਸਐਚਓ ਸਾਹਿਬ ਇਹ ਇਹ ਮੁੰਡੇ ਏਦਾਂ ਦਾ ਕੰਮ ਕਰਦੇ ਆ ਨਾ, ਰੋਕੋ।
ਤੇ ਕੋਈ ਪਹਿਲੇ ਵੀ ਉਹਨਾਂ ਦੇ ਪਰਚਾ ਦਰਜ ਹੈਗਾ ਕੋਈ ਐਨਡੀਪੀਐਸ ਦਾ?
ਨਹੀਂ ਸਰ,
ਹਾਂਜੀ।
ਕੋਈ ਨਸ਼ੇ ਦਾ ਪਹਿਲੇ ਵੀ ਪਰਚਾ ਦਰਜ ਹੈਗਾ ਉਹਨਾਂ ਤੇ?
ਨਹੀਂ।
ਕਿਉਂਕਿ ਹੁਣ ਤਾਂ ਸਮਾਂ ਹੀ ਇਦਾਂ ਦਾ ਆ ਗਿਆ, ਹੁਣ ਤੁਹਾਨੂੰ ਜਿਹੜਾ ਜਿਹੜਾ ਕੰਟਰੋਲ ਨੂੰ ਨੰਬਰ ਦਿੱਤੇ ਗਏ ਆ ਉਹਦੇ ਤੇ ਕਹਿੰਦੇ ਫੋਨ ਕਰੋ, ਨਸ਼ਾ ਤਸਕਰ ਫੜਿਆ ਜਾਏਗਾ
ਹਾਂਜੀ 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 ਹਾਂਜੀ।
ਸਰ, ਅਸੀਂ ਨਹੀਂ ਹੁਣ ਕੁਝ ਵੀ ਕਰਨਾ, ਅਸੀਂ ਜੋ ਕਰ ਚੁੱਕੇ ਹਾਂ, ਚਾਰ ਮਹੀਨੇ ਹੋ ਗਏ, ਸਾਨੂੰ ਉਹਦਾ ਨਾਮ ਹੁਣ ਮਿਲਦਾ ਪਿਆ।
ਗੁਪਤ ਰਹਿ ਕੇ। ਤੁਸੀਂ
ਇੱਕੀ ਦਿਨ ਮੈਂ ਜੇਲ੍ਹ 'ਚ ਕੱਟ ਆਈ ਹਾਂ। ਕਿਸ ਚੀਜ਼ ਦਾ? ਨਸ਼ੇ ਵਾਸਤੇ, ਨਸ਼ਾ ਛੁਡਾਉਣ ਵਾਸਤੇ ਮੈਨੂੰ ਸਜ਼ਾ ਮਿਲੀ ਹੈ। ਬੱਚੇ ਮੇਰੇ ਘਰੋਂ ਦੌੜੇ ਹੈ, ਕੁੜੀਆਂ ਮੇਰੀਆਂ ਨੂੰ ਇੰਨਾ ਪਰੇਸ਼ਾਨ ਕਰਦੇ ਆ, ਜਿੱਥੇ ਮੇਰੀਆਂ ਕੁੜੀਆਂ ਜਾਂਦੀਆਂ ਪਿੱਛਾ ਕਰਦੇ ਆ।
ਆ ਅੱਜ ਇਹ ਕਹਿੰਦੇ ਆ ਕਿ ਮ ਕਿ ਆ- ਆ- ਇਹਨਾਂ ਇਹਨਾਂ ਨੇ ਮਹੱਲੇ 'ਚ ਕਿਤੇ ਖਬਰ ਦਿੱਤੀ ਕਿਸੇ ਨੇ ਕਿ ਇਹਨਾਂ ਨੇ ਹਥਿਆਰ ਲਾਏ ਆ। ਇਹ ਇਹ ਕਹਿੰਦੇ ਜੀ ਆਪਣੇ ਇੱਥੇ ਅੱਜ ਖੂਨ ਦੀਆਂ ਨਦੀਆਂ ਵਹਿਣ ਗਈਆਂ ਜਦ ਜਦੋਂ ਅਸੀਂ
ਸਾਡੇ ਸਰ ਕਿਸੇ ਬੱਚੇ ਨੂੰ, ਮੇਰੇ
ਕੌਣ ਕਹਿੰਦਾ?
ਆ- ਨਿਤਿਸ਼ ਤੇ ਅੰਕੁਸ਼ ਅ, ਪ- ਪ੍ਰਿੰਸ
ਕੁੜੀਆਂ ਨੂੰ ਕੁਝ ਵੀ ਹੋਏਗਾ ਨਾ, ਇਹਨਾਂ ਦੇ ਜ਼ਿੰਮੇਦਾਰ ਇਹਨਾਂ ਦੀ ਤਾਈ ਦੀਆਂ ਕੁੜੀਆਂ ਤੇ ਇਹ ਤਿੰਨੋਂ ਭਰਾ ਹੋਣਗੇ। ਸਾਨੂੰ ਖਤਰਾ ਹੈ ਤੇ ਰਹਿਣਾ ਮੈਂ ਘਰ ਹੀ ਹੈ। ਹਾਂ, ਸਾਨੂੰ ਸਾਈਡ ਤੇ ਕਰਕੇ ਘਰੋਂ ਸਾਰੀ ਚੋਰੀ ਕੀਤੀ ਸਾਡੀ ਇਹਨਾਂ ਨੇ।
ਨਹੀਂ ਤੁਹਾਨੂੰ ਘਰ ਵੀ ਨਹੀਂ ਰਹਿਣ ਦਿੰਦੇ ਪਏ ਜੀ?
ਨਹੀਂ ਸਰ, ਕਿੰਨੀ ਦੇਰ ਤੋਂ ਆਪਾਂ ਦੋ ਮਹੀਨੇ ਬਾਹਰ ਰਹਿ ਕੇ ਆਏ ਆ।
ਹੂੰ
ਇਹਨਾਂ ਨੇ ਸਾਡੇ ਤੇ ਮੈਂ
ਨਹੀਂ ਤੁਸੀਂ ਕਿਸੇ ਕਿਹੜੇ ਕੇਸ 'ਚ ਜੇਲ੍ਹ ਕੱਟ ਕੇ ਆਏ ਜੀ?
ਚਾਰ ਸੌ ਬਵੰਜਾ ਦੇ ਪਰਚੇ
ਸਰ, ਇਹ ਜਿਹੜਾ ਪਹਿਲਾਂ ਚਾਰ ਸੌ ਬਵੰਜਾ ਦੇ ਕੇਸ 'ਚ।
ਤੁਹਾਡੇ ਤੇ ਲਾਤੀ ਸੀਗੀ?
ਹਾਂਜੀ।
ਤੁਹਾਡੇ ਤੇ ਤੁਹਾਡਾ ਵੀ ਨਾਂ ਦਿੱਤਾ ਗਿਆ ਸੀ।
ਨਹੀਂ ਤੁਸੀਂ ਘਰੇ ਵੜੇ ਸੀ ਉਹਨਾਂ ਦੇ?
ਨਹੀਂ ਨਹੀਂ ਸਰ, ਮੈਂ ਘਰ ਹੀ ਹਾਂ।
ਨਾ ਵਿੱਚੇ ਪਾਤਾ।
ਨਹੀਂ, ਤੁਹਾਡੇ ਤੇ ਚਾਰ ਸੌ ਬਵੰਜਾ ਪਰਚਾ ਕਿੱਦਾਂ ਦਰਜ ਹੋਇਆ ਸੀ?
ਬਾਹਰ ਬੱਚੇ ਲੜਦੇ ਪਏ ਸਰ, ਮੈਂ ਬੱਚਿਆਂ ਨੂੰ ਛਡਾਉਣ ਦਾ, ਬੱਚਿਆਂ ਨੂੰ ਛਡਾਉਣ ਦਾ ਹੀ ਮੈਨੂੰ ਸਜ਼ਾ ਪਿਆ।
ਇਹ ਛਡਾਣ ਦਾ ਇਹ ਪਰਚਾ, ਮੈਂ ਕਿਹਾ ਛਡਾਣ ਦਾ, ਬੱਚਿਆਂ ਨੂੰ ਛਡਾਣ ਦਾ। ਮੈਂ ਕਿ ਇਹਨਾਂ ਨੇ ਕੀ ਐਨੀ ਸਾਰੀ ਛੋਟੀ ਫੜੀ ਹੈ, ਮੈਂ ਕਿ ਬੱਚੇ ਕੋਲ ਖੋਲੀ ਕਿ ਮਾਰਨਾ ਨਹੀਂ, ਇਹ ਬਜ਼ੁਰਗ ਬੰਦਾ ਨੂੰ ਨਹੀਂ ਮਾਰਨੀ, ਠੀਕ ਹੈ ਜੀ। ਉਹ ਕਹੀ ਜਾਂਦੇ ਸੱਠ ਸਾਲ ਦੀ ਉਮਰ ਹੈ, ਇਹਦੀ ਘੱਟੋ ਘੱਟ ਅੜਤਾਲੀ ਤੋਂ ਇਕਵੰਜਾ ਸਾਲ ਉਮਰ ਹੈਗੀ।
ਹੂੰ ਕੀ ਹੁਣ ਮੰਗ ਕੀ ਆਪਣੀ ਪ੍ਰਸ਼ਾਸਨ ਅੱਗੇ ਲਾਸਟ ਕੀ ਮੰਗ ਕੀ ਕਰਨਾ ਚਾਹੁੰਦੇ?
ਸਾਨੂੰ ਮੰਗ ਆਈ ਵੀ ਮੇਰੇ ਬੱਚਿਆਂ ਨੂੰ ਵੀ ਤੰਗ ਕਰਦੇ ਆ, ਮੇਰੇ ਕਿਸੇ ਜੀ ਨੂੰ ਵੀ ਘਰ ਨੂੰ ਕੁਝ ਵੀ ਹੋ ਗਿਆ ਨਾ ਤੇ ਉਹਨਾਂ ਦੇ ਜ਼ਿੰਮੇਦਾਰ ਇਹ ਹੋਣਗੇ। ਇਹਨਾਂ ਦੀ ਤਾਈ ਦੀਆਂ ਕੁੜੀਆਂ, ਚਾਚੇ ਦੀਆਂ ਕੁੜੀਆਂ ਸਾਰੀਆਂ ਇਕੱਠੀਆਂ ਹੋ ਕੇ ਸਾਰੇ ਸਾਨੂੰ ਪੈ ਜਾਂਦੇ ਸਰ।
ਦੇਖੋ ਹੂੰ ਇੰਨਾ ਸਾਰਾ ਵਿਵਾਦ ਹੋ ਗਿਆ, ਤੁਹਾਡਾ ਝਗੜਾ ਹੋ ਗਿਆ, ਤੁਸੀਂ ਕਹਿੰਦੇ ਸਾਡੀ ਥਾਣੇ ਦੀ ਪੁਲਿਸ ਨਹੀਂ, ਹੁਣ ਉੱਪਰ ਅਫਸਰ ਬੈਠੇ ਆ, ਉੱਚ ਅਧਿਕਾਰੀ ਬੈਠੇ ਆ, ਮੈਡਮ ਬੈਠੇ, ਸੀਪੀ ਸਾਹਿਬ ਬੈਠੇ ਨੇ, ਉੱਥੇ ਗਏ ਤੁਸੀਂ?
ਸਰ, ਅਸੀਂ ਪੁਲਿਸ ਵਾਲਿਆਂ ਨੂੰ ਕੁਝ ਨਹੀਂ ਕਹਿ ਸਕਦੇ, ਸਾਡਾ ਕੰਪਲੇ ਐਸ ਪਤਾ ਨਹੀਂ ਸਾਨੂੰ ਉੱਥੇ ਤੱਕ ਜਾਣ ਹੀ ਨਹੀਂ ਦਿੰਦੇ। ਜੇ ਆਪਾਂ ਦੋ ਨੰਬਰ ਥਾਣੇ ਵੀ ਜਾਂਦੇ, ਸਿਵਲ ਹਸਪੀਟਲ ਗਏ, ਉੱਥੇ ਵੀ ਪਹੁੰਚ ਜਾਂਦੇ ਰਹੇ ਆ।
ਹੂੰ ਹੂੰ
ਮਾਰ ਕੇ ਦਾਤ, ਇੱਕ ਸਾਡੀ ਗਲੀ ਦਾ ਮੁੰਡਾ ਨੇ ਗਵਾਹੀ ਵੀ ਦਿੱਤੀ ਹੈ, ਉਹਨੂੰ ਵੀ ਇਹਨਾਂ ਨੇ ਦਾਤ ਮਾਰ ਕੇ ਤੇ ਭੱਜ ਗਏ ਆ। ਨਾਲ ਹੀ ਸਿਵਲ ਹਸਪੀਟਲ ਜਾ ਕੇ ਵੜ ਜਾਂਦੇ ਫਟਾਫਟ।
ਹੂੰ
ਉਦੋਂ ਦਾ ਡੈਡੀ ਉੱਥੇ ਦਾਖਲ ਸੀ।
ਕੀ ਹੁਣ ਮੰਗ ਕੀ ਹੈ ਜੀ ਆਪਣੀ?
ਸਾਨੂੰ ਇਨਸਾਫ ਚਾਹੀਦਾ। ਮੇਰੇ ਬੱਚਿਆਂ ਨੂੰ ਕੁਝ ਵੀ ਹੋਇਆ ਤੇ ਮੈਂ ਪੂਰਾ ਮੁਕਾਬਲਾ ਕਰਾਂਗੀ, ਮੈਂ ਹੁਣ ਚੁੱਪ ਨਹੀਂ ਰਹਿਣਾ।
ਕੀ ਨਾਮ ਕੀ ਤੁਹਾਡਾ, ਕੀ ਨਾਮ ਹੈ?
ਮੇਰਾ ਸੋਨੀਆ ਨਾਮ ਹੈ।
ਹਾਂਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਂ ਜੀ ਰਾਮਲੋ ਆਇਆ ਬਿੱਟੂ ਮਿਸਤਰੀ।
ਦਿਹਾੜੀਦਾਰ ਆਪਾਂ ਬੰਦੇ ਆ, ਸਾਨੂੰ ਇਹ ਟਿਕਣ ਨਹੀਂ ਦਿੰਦੇ ਘਰ।
ਰਾਮ। ਰਾਮ, ਤੁਹਾਡਾ ਵੀ ਨਾਮ ਲੈ ਰਹੇ ਸੀ ਉਹ, ਕਹਿੰਦੇ ਤੁਹਾਡੇ ਕਰਕੇ ਸਾਰਾ ਝਗੜਾ ਹੋਇਆ।
ਹਾਂਜੀ ਹਾਂਜੀ। ਸਾਡੇ ਮੇਰੇ ਕਰਕੇ ਕੀ, ਮੈਂ ਮੈਂ ਤੇ ਰਹਿੰਦਾ ਸਾਡੇ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮੀ ਸੱਤ ਸਾਢੇ ਸੱਤ ਮੈਂ ਕੰਮ ਕਰਦਾ ਵਾ, ਮੈਸਨ ਦਾ ਕੰਮ ਕਰਦਾ।
ਸਰ, ਜਿੱਥੇ ਇਹ ਕੰਮ ਕਰਦੇ ਤੁਸੀਂ ਉੱਥੇ ਪੁੱਛ ਗਿੱਛ ਕਰ ਸਕਦੇ ਹੋ। ਇੱਕ ਛੁੱਟੀ ਨਹੀਂ ਹੋਗਾ ਮਹੱਲੇ 'ਚ, ਸਾਰਿਆਂ ਨੂੰ ਪੁੱਛੋ ਵੀ ਇਹ ਹੈਗੇ ਗਲਤ, ਇੱਕ ਛੁੱਟੀ ਨਹੀਂ ਕਰਦੇ ਆ।
ਮੈਂ ਮਹੱਲੇ ਦੇ ਵਿੱਚ ਦੋ ਤਿੰਨ ਮਕਾਨ ਬਣਾਏ ਹੁਣੇ, ਨਵੇਂ ਨਵੇਂ ਮਕਾਨ ਬਣਾਏ, ਉਹਨਾਂ ਕੋਲੋਂ ਬੇਸ਼ੱਕ ਜਾ ਕੇ ਤੁਸੀਂ ਪੁੱਛ ਲਓ ਕਿ ਇਹ ਕੰਮ ਕਾਹਦਾ ਕਰਦੇ।
ਅਸੀਂ ਦਿਹਾੜੀਦਾਰ ਬੰਦੇ ਆਪਾਂ ਇਹਨਾਂ ਦਾ ਮੁਕਾਬਲਾ ਨਹੀਂ ਕਰਨਾ, ਜੋ ਕਰਨਾ ਪੁਲਿਸ ਕਰੇ ਇਹਨਾਂ ਦਾ, ਤੇ ਸਾਨੂੰ ਇਨਸਾਫ ਚਾਹੀਦਾ।
ਅੱਜ ਅੱਜ
ਮੇਰੀਆਂ ਕੁੜੀਆਂ ਜਿੱਥੇ ਜਾਂਦੀਆਂ ਸਰ ਪਿੱਛਾ ਕਰਦੇ ਆ ਸਾਰੀਆਂ ਕੁੜੀਆਂ ਦਾ।
ਕੁੜੀਆਂ ਦਾ ਪਿੱਛਾ ਕਰਨ ਦਾ ਮਤਲਬ ਕੀ ਹੈ ਜੀ?
ਹਾਂਜੀ, ਵੀਡੀਓ ਵੀ ਹੈਗੀਆਂ ਸਰ ਸਾਡੇ ਕੋਲ।
ਨਹੀਂ, ਕੁੜੀ ਦਾ ਪਿੱਛਾ ਕਿਉਂ ਕਰਦੇ ਜੀ?
ਪਤਾ ਨਹੀਂ ਸਰ, ਉਹ ਪੁਲਿਸ ਵਾਲਿਆਂ ਨੂੰ ਪਤਾ, ਆਪਾਂ ਬੜੀ ਵਾਰੀ ਕੰਪਲੇਂਟ ਦਿੱਤੀ ਹੈ।
ਹੂੰ
ਠੀਕ।
ਸਾਡੇ ਕੋਲ ਵੀਡੀਓ ਵੀ ਹੈਗੀ ਹੈ, ਜਿਹੜੇ ਮੈਂ ਕਿ ਕੁੜੀਆਂ ਪਿੱਛੇ ਜਾਂਦੇ, ਸਾਡੇ ਕੋਲ ਵੀਡੀਓ ਵੀ ਹੈਗੀ।
ਘਰੋਂ ਹੀ ਮਗਰ ਲੱਗਦੇ ਆ, ਘਰੋਂ ਹੀ।
ਦਿਖਾਓ।
ਦਿਖਾਓ ਵੀਡੀਓ, ਦਿਖਾਓ
ਸਿਮੀ ਦਿਖਾਈ ਵਿੱਚ।
ਦਿਖਾਓ।
ਅਸੀਂ ਬਹੁਤ ਪਰੇਸ਼ਾਨ ਆ ਇਹਨਾਂ ਕੋਲੋਂ, ਉਹਨਾਂ ਨੇ ਦੁਖੀ ਕੀਤਾ ਹੋਇਆ ਸਾਨੂੰ।
ਸੋ ਬਿਲਕੁਲ ਜਿਹੜਾ ਮਾਮਲਾ ਤੁਹਾਨੂੰ jalandhar ਦਾ ਇੱਕ ਸਾਂਝਾ ਕੀਤਾ ਸੀ, ਅੱਜ jalandhar ਸ਼ਹਿਰ ਤੋਂ ਇੱਕ ਖਬਰ ਹੈ ਜਿਹੜੀ ਸਾਂਝੀ ਕੀਤੀ ਸੀ, ਜਿੱਥੇ ਅੱਜ ਥਾਣੇ ਦੇ ਬਾਹਰ ਜਿਹੜੀ ਡੈੱਡ ਬੋਡੀ ਰੱਖੀ ਗਈ ਸੀ ਥਾਣਾ ਡਿਵੀਜ਼ਨ ਨੰਬਰ ਦੋ ਦੇ ਬਾਹਰ, ਉੱਥੇ ਹੀ ਦੂਜੀ ਧਿਰ ਵੀ ਹੁਣ ਸਾਹਮਣੇ ਆ ਗਈ ਹੈ ਤੇ ਉਹਨਾਂ ਦਾ ਵੀ ਜਿਹੜੇ ਵੱਡੇ ਇਲਜ਼ਾਮ ਆ ਉਹਨਾਂ ਵੱਲੋਂ ਲਗਾਏ ਜਾ ਰਹੇ ਨੇ। ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਸਾਡੇ ਕੋਲੋਂ ਵੀ ਬੜੇ ਪ੍ਰੂਫ ਨੇ, ਬੜੇ ਐਵੀਡੈਂਸ ਦੇ ਨਾਲ ਉਹ ਦੱਸ ਰਹੇ ਕਿ ਉਹਨਾਂ ਕੋਲੋਂ ਵੀਡੀਓ ਪ੍ਰੂਫ ਵੀ ਜਿਹੜੇ ਕੁਝ ਹੈਗੇ ਨੇ ਕਿ ਉਹਨਾਂ ਦੀ ਕੁੜੀਆਂ ਦਾ ਪਿੱਛਾ ਕੀਤਾ ਜਾਂਦਾ, ਉਹਨਾਂ ਦੀ ਕੁੜੀਆਂ ਦੇ ਮਗਰ ਜਾਂਦੇ ਨੇ ਕੁਝ ਵਿਅਕਤੀ, ਜਿਨ੍ਹਾਂ ਵੱਲੋਂ ਇਹ ਸਾਰਾ ਝਗੜਾ ਕਾਫੀ ਦਿਨਾਂ ਤੋਂ ਚੱਲ ਰਿਹਾ। ਉਸ ਤੋਂ ਬਾਅਦ ਪਰਚਾ ਵੀ ਦਰਜ ਹੋਇਆ, ਇਹਨਾਂ ਨੂੰ ਜਿਹੜੀ ਜੇਲ੍ਹ ਵੀ ਕੱਟਣੀ ਪਈ ਹੈ, ਜੇਲ੍ਹ ਵੀ ਹੋ ਕੇ ਆਏ ਨੇ। ਉਸ ਤੋਂ ਬਾਅਦ ਹੁਣ ਇਹ ਕਹਿ ਰਹੇ ਕਿ ਸਾਨੂੰ ਜਿਹੜਾ ਇਨਸਾਫ ਹੈ ਨਹੀਂ ਮਿਲ ਰਿਹਾ। ਦਿਖਾਓ ਜੀ ਵੀਡੀਓ।
ਇਹ ਦੇਖੋ ਮੰਮੀ ਔਨ ਕਰ। ਇਹ ਦੇਖੋ, ਘਰੋਂ ਹੀ ਪਿੱਛਾ ਕਰਦੇ ਪਏ ਆ। ਇਹ ਕੁੜੀ ਗਈ, ਇਹ ਮੇਰੀ ਭੈਣ ਦੀ ਬੇਟੀ ਹੈ,
ਇਹ ਸਪਲੈਂਡਰ ਵਾਲਾ ਕੋਣ ਆ?
ਇਹ ਉਹਨਾਂ ਦਾ ਮੁੰਡਾ।
ਉਹੀ ਮੁੰਡਾ ਨਿਤੀਸ਼।
ਇਹ ਘਰੋਂ ਹੀ ਪਿੱਛਾ ਕਰਦੇ ਆ ਦੇਖੋ।
ਅੱਛਾ, ਜਦੋਂ ਤੁਹਾਡੀ ਲੜਕੀ ਗਈ ਤੇ ਉਸ ਤੋਂ ਬਾਅਦ ਹੀ ਉਹ ਮੁੰਡਾ ਲੈ ਕੇ ਚਲਾ।
ਹਾਂ, ਨਾਲ ਹੀ ਜਾਂਦਾ, ਘਰੋਂ ਹੀ ਗਿਆ। ਦੇਖੋ ਤੁਸੀਂ, ਤੁਹਾਡੇ ਸਾਹਮਣੇ ਇਹ ਫੋਟੋ ਦੇਖੋ, ਘਰੋਂ ਹੀ ਨਿਕਲਿਆ ਪੂਰਾ ਉਹਨਾਂ ਦੇ ਨਾਲ।
ਹੂੰ ਹੂੰ।
ਜੀ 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 ਕੀ ਹੁਣ ਮੰਗ ਕੀ ਹੈ ਜੀ ਆਪਣੀ ਆਖਿਰ?
ਇਹ ਦੇਖੋ ਸਰ, ਮੈਂ ਬੇਟੀਆਂ ਲੈ ਕੇ ਬਾਹਰ ਨਹੀਂ ਜਾਣਾ, ਮੈਂ ਰਹਿਣਾ ਘਰ ਹੀ ਏ।
ਹੂੰ
ਜੋ ਹੋਏਗਾ ਮੈਂ ਮੁਕਾਬਲਾ ਡਟ ਕੇ ਕਰਾਂਗੀ, ਮੈਂ ਭੱਜਣਾ ਹੈ ਨਹੀਂ ਬੱਚੇ ਲੈ ਕੇ।
ਤੇ ਜਿਹੜਾ ਪਹਿਲੀ ਕਾਰਵਾਈ ਹੋਈ, ਪਰਚਾ ਕਿਹਨਾਂ ਕਿਹਨਾਂ ਦੇ ਹੋਇਆ ਸੀ ਜਿਹੜਾ ਤੁਸੀਂ ਕਹਿੰਦੇ ਹੋਇਆ ਸਾਡੇ ਤੇ?
ਸਰ, ਸਾਰਿਆਂ ਦੇ ਨੌ ਜਣੇ, ਮੇਰੀ ਭੈਣ ਮੇਰੇ ਘਰ ਪ੍ਰਾਹੁਣੀ ਆਈ ਸੀ, ਇਹਦਾ ਵੀ ਨਾਂ ਲਿਖਾਤਾ ਤੇ ਬੇਟੇ ਦਾ ਵੀ ਨਾਂ ਲਿਖਾਤਾ।
ਪਰਚਾ ਸਾਰਿਆਂ ਤੇ ਜੀ,
ਹੂੰ
ਸਰ, ਜਿਹੜਾ ਸਾਡੇ ਘਰ ਪ੍ਰਾਹੁਣਾ ਹੁੰਦਾ ਉਹਦਾ ਨਾਂ ਲਿਖਾ ਛੱਡਦੇ ਆ।
ਮੇਰਾ ਨਾਂ ਲਗਾਤਾ, ਮੇਰੇ ਬੇਟੀਆਂ ਦਾ ਵੀ, ਬੇਟਿਆਂ ਦਾ ਵੀ, ਨੌ ਜਣਿਆਂ ਦੇ ਨਾਂ ਲਿਖਾਤਾ।
ਨੌ ਜਣਿਆਂ ਦਾ ਨਾਂ ਲਿਖਾਇਆ ਉਹਨਾਂ ਨੇ।
ਹੁਣ ਤਾਂ ਤੁਸੀਂ ਹਿਸਾਬ ਲਾਓ, ਅਗਰ ਨੌ ਬੰਦੇ ਇੱਕ ਇਨਸਾਨ ਨੂੰ ਮਾਰਨਗੇ ਤੇ ਉਹ ਉਹ ਜਿੰਦਾ ਉਸ ਟਾਈਮ ਦਾ ਬਚੇਗਾ?
ਹੂੰ।
ਇਹਨਾਂ ਨੂੰ ਸੱਟਾਂ ਇਹ ਮਤਲਬ ਕਿ ਜਿਹੜੀਆਂ ਲੱਗੀਆਂ, ਡਿੱਗਣ ਡੁੱਗਣ ਦੇ ਕਰਕੇ ਇਹਨਾਂ ਨੂੰ ਸੱਟਾਂ ਲੱਗੀਆਂ। ਇਹਨਾਂ ਨੇ ਨਾਲ ਲਾਤਾ ਕਿ ਸਾਰਿਆਂ ਨੂੰ
ਸਰ, ਨੂੰ ਸ਼ੂਗਰ ਹੀ, ਸਾਡਾ ਇਹ 'ਚ ਕੋਈ ਰੋਲ ਨਹੀਂ ਹੈਗਾ। ਇਹਦੀਆਂ ਰਿਪੋਰਟਾਂ ਚੈੱਕ ਕੀਤੀਆਂ ਜਾਣ, ਕਾਨੂੰਨੀ
ਹੂੰ
ਦਾ।
ਕਾਰਵਾਈ ਹੋਵੇ। ਜੇ ਸਾਡੀ ਗਲਤੀ ਹੈਗੀ ਤਾਂ ਆਪਾਂ ਸਜ਼ਾ ਭੁਗਤਣ ਨੂੰ ਤਿਆਰ ਆ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਸੋ ਬਿਲਕੁਲ ਜੀ, ਦੂਜਾ ਪੱਖ ਜਿਹੜਾ ਸਾਹਮਣੇ ਆਇਆ।
ਇਹ ਸਨ ਹੁਣ ਤੱਕ ਦੀਆਂ ਵੱਡੀਆਂ ਤਸਵੀਰਾਂ, ਇਹ ਦੂਸਰਾ ਪੱਖ ਸੀ।
ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਸੋ ਬਾਕੀ ਕਮੈਂਟ ਸੈਕਸ਼ਨ ਆਪਣੀ ਰਾਏ ਜ਼ਰੂਰ ਦਿਓ, ਤੁਹਾਡਾ ਕੀ ਕਹਿਣਾ ਇਸ ਬਾਰੇ ਜੋ ਇਹ ਮਾਮਲਾ ਤੁਹਾਨੂੰ ਜਿਹੜਾ ਸਾਂਝਾ ਕੀਤਾ ਗਿਆ।
ਹੁਣ ਤੱਕ ਤੁਹਾਡੇ ਨਾਲ ਬਣੇ ਰਹਿਣ ਲਈ ਸਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।